ਸਤਿ ਸ੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੀ ਕਵਿਤਾ ਦੀਆਂ ਪਰਤਾਂ ਖੋਲ੍ਹਣ ਜਾ ਰਹੇ ਹਾਂ ਜੋ ਅ, ਦਰਦ ਦੀ ਡੂੰਘਾਈ ਤੋਂ ਸ਼ੁਰੂ ਹੁੰਦੀ ਹੈ ਤੇ ਰੂਹਾਨੀਅਤ ਦੇ ਸਿਖਰ ਤੱਕ ਪਹੁੰਚਦੀ ਹੈ। ਇਹ ਸ਼ਿਵ ਕੁਮਾਰ ਬਟਾਲਵੀ ਦੀ ਕਲਮ ਤੋਂ ਹੈ, ਪਰ ਇਸ ਦਾ ਜਿਹੜਾ ਕੇਂਦਰ ਹੈ ਉਹ ਗੁਰੂ ਰਵਿਦਾਸ ਜੀ ਨੇ।
ਹਾਂਜੀ।
ਸਾਡੇ ਕੋਲ ਇਸ ਕਵਿਤਾ ਦਾ ਇੱਕ ਵਿਸ਼ਲੇਸ਼ਣ ਹੈ ਤੇ ਸਾਡਾ ਮਕਸਦ ਇਹ ਸਮਝਣਾ ਹੈ ਕਿ ਕਿਵੇਂ ਇੱਕ ਕਵੀ, ਜੋ ਆਪਣੇ ਬਿਰਹਾ ਦੇ ਗੀਤਾਂ ਲਈ ਜਾਣਿਆ ਜਾਂਦਾ ਹੈ, ਇੱਕ ਇਤਿਹਾਸਿਕ ਸੰਤ ਦੀਆਂ ਸਿੱਖਿਆਵਾਂ ਵਿੱਚ ਇੰਨੀ ਡੂੰਘੀ ਪਨਾਹ ਲੱਭਦਾ ਹੈ।
ਹਾਂ। ਇਹ ਸੱਚਮੁੱਚ ਇੱਕ ਬਹੁਤ ਹੀ ਦਿਲਚਸਪ ਸੁਮੇਲ ਹੈ। ਦੇਖੋ, ਬਟਾਲਵੀ ਦਾ ਦਰਦ ਆਮ ਤੌਰ ਤੇ ਨਿੱਜੀ ਹੁੰਦਾ ਹੈ ਨਾ, ਇਸ਼ਕ ਨਾਲ ਜੁੜਿਆ ਹੋਇਆ।
ਹਾਂ। ਹਾਂ, ਬਿਲਕੁਲ।
ਪਰ ਇਸ ਕਵਿਤਾ ਵਿੱਚ ਉਹ ਇੱਕ ਨਿੱਜੀ ਦਰਦ ਨੂੰ ਸਮਾਜ ਦੇ ਸਦੀਆਂ ਪੁਰਾਣੇ ਜ਼ਖਮਾਂ ਨਾਲ ਜੋੜਦੇ ਨੇ। ਇਹ ਸਿਰਫ ਇੱਕ ਕਵਿਤਾ ਨਹੀਂ, ਸਗੋਂ ਕਹਿ ਲਓ ਇੱਕ ਪੀੜਿਤ ਆਤਮਾ ਦੀ ਅਰਦਾਸ ਹੈ, ਇੱਕ ਪੁਕਾਰ ਹੈ।
ਇੱਕ ਪੁਕਾਰ।
ਹਾਂ, ਜੋ ਸਿੱਧਾ ਗੁਰੂ ਰਵਿਦਾਸ ਜੀ ਦੇ ਦਰ ਤੇ ਪਹੁੰਚਦੀ ਹੈ। ਇਹ ਕਵਿਤਾ ਸਾਨੂੰ ਦਿਖਾਉਂਦੀ ਹੈ ਕਿ ਗੁਰੂ ਰਵਿਦਾਸ ਜੀ ਸਿਰਫ ਇੱਕ ਸੰਤ ਨਹੀਂ, ਸਗੋਂ ਇੱਕ ਨੈਤਿਕ ਪਨਾਹਗਾਹ ਹੈ।
ਨੈਤਿਕ ਪਨਾਹਗਾਹ, ਇਹ ਬਹੁਤ ਸ਼ਕਤੀਸ਼ਾਲੀ ਸ਼ਬਦ ਨੇ।
ਹਾਂਜੀ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਨੂੰ ਦੁਨੀਆ ਨੇ ਠੁਕਰਾ ਦਿੱਤਾ ਹੋਵੇ।
ਚਲੋ ਫਿਰ ਇਸ ਪਨਾਹਗਾਹ ਦੀ ਯਾਤਰਾ ਸ਼ੁਰੂ ਕਰਦੇ ਹਾਂ। ਕਵਿਤਾ ਦੀ ਸ਼ੁਰੂਆਤ ਹੀ ਬਹੁਤ ਮਤਲਬ ਭਾਵੁਕ ਤੇ ਸਿੱਧੀ ਹੈ। ਬਟਾਲਵੀ ਲਿਖਦੇ ਨੇ, ਮੈਂ ਦੁੱਖਾਂ ਦੀ ਨਦੀ ਚੋਂ ਤੇਰਾ ਨਾਂ ਉਚਾਰਿਆ ਰਵਿਦਾਸਾ। ਇਹ ਸਿਰਫ ਇਹ ਕਹਿਣ ਤੋਂ ਕਿਤੇ ਵੱਧ ਹੈ ਕਿ ਮੈਂ ਦੁਖੀ ਸੀ, ਹੈ ਨਾ?
ਬਿਲਕੁਲ।
ਇਹ ਦੁੱਖਾਂ ਦੀ ਨਦੀ ਦਾ ਜਿਹੜਾ ਚਿੱਤਰ ਹੈ, ਇਹ ਕਿਉਂ ਇੰਨਾ ਅਸਰਦਾਰ ਹੈ?
ਦੇਖੋ, ਨਦੀ ਇੱਕ ਲਗਾਤਾਰ ਵਹਿਣ ਵਾਲੀ ਇੱਕ ਸ਼ਕਤੀਸ਼ਾਲੀ ਚੀਜ਼ ਹੈ। ਇਹ ਕੋਈ ਛੱਪੜ ਨਹੀਂ ਹੈ ਜਿਸ ਵਿੱਚੋਂ ਤੁਸੀਂ ਬਾਹਰ ਆ ਸਕਦੇ ਹੋ।
ਠੀਕ ਹੈ।
ਇਹ ਇੱਕ ਵਹਾਅ ਹੈ ਜੋ ਤੁਹਾਨੂੰ ਆਪਣੇ ਨਾਲ ਲੈ ਜਾਂਦਾ ਹੈ। ਤਾਂ ਬੋਲਣ ਵਾਲਾ ਦੁੱਖਾਂ ਵਿੱਚ ਘਿਰਿਆ ਨਹੀਂ, ਸਗੋਂ ਪੂਰੀ ਤਰ੍ਹਾਂ ਡੁੱਬਿਆ ਹੋਇਆ ਹੈ।
ਮਤਲਬ ਪੂਰੀ ਤਰ੍ਹਾਂ ਲਾਚਾਰ।
ਹਾਂ, ਇਹ ਲਾਚਾਰੀ ਦੀ ਸਿਖਰ ਹੈ ਅਤੇ ਉਸ ਡੁੱਬਣ ਦੇ ਆਖਰੀ ਪਲ ਵਿੱਚ ਜਦੋਂ ਸਾਹ ਮੁੱਕ ਰਿਹਾ ਹੁੰਦਾ ਹੈ, ਉਦੋਂ ਮੂੰਹੋਂ ਕੋਈ ਦਲੀਲ ਨਹੀਂ ਨਿਕਲਦੀ, ਕੋਈ ਸ਼ਿਕਾਇਤ ਨਹੀਂ।
ਸਿਰਫ ਇੱਕ ਨਾਮ।
ਸਿਰਫ ਇੱਕ ਨਾਮ। ਇਹ ਇੱਕ ਸਹਿਜ ਪੁਕਾਰ ਹੈ ਜੋ ਸਾਬਿਤ ਕਰਦੀ ਹੈ ਕਿ ਬਾਕੀ ਸਾਰੇ ਸਹਾਰੇ ਟੁੱਟ ਚੁੱਕੇ ਨੇ।
ਹਾਂ, ਤੇ ਇਹ ਬਟਾਲਵੀ ਦਾ ਖਾਸ ਅੰਦਾਜ਼ ਹੈ ਜਿੱਥੇ ਭਾਵਨਾਵਾਂ ਬਹੁਤ ਤੀਬਰ ਹੁੰਦੀਆਂ ਨੇ, ਪਰ ਇੱਥੇ ਉਹ ਇਸ ਨਿੱਜੀ ਦਰਦ ਨੂੰ ਤੁਰੰਤ ਇੱਕ ਵੱਡੇ ਦਾਇਰੇ ਵਿੱਚ ਲੈ ਜਾਂਦੇ ਨੇ। ਇਹ ਸਿਰਫ ਉਹਨਾਂ ਦਾ ਆਪਣਾ ਦੁੱਖ ਨਹੀਂ ਰਹਿ ਜਾਂਦਾ।
ਸਹੀ ਗੱਲ ਹੈ।
ਅਗਲੀਆਂ ਸਤਰਾਂ ਇਸ ਗੱਲ ਨੂੰ ਸਾਫ਼ ਕਰਦੀਆਂ ਨੇ, ਮੇਰੇ ਪੈਰਾਂ ਹੇਠਾਂ ਜ਼ਮੀਨ ਸੜਦੀ ਰਹੀ ਸਦੀਆਂ।
ਬਿਲਕੁਲ। ਇੱਥੇ ਗੱਲ ਇੱਕ ਵਿਅਕਤੀ ਤੋਂ ਹਟ ਕੇ ਪੂਰੇ ਸਮੂਹ ਤੇ, ਪੂਰੇ ਇਤਿਹਾਸ ਤੇ ਆ ਜਾਂਦੀ ਹੈ। ਜ਼ਮੀਨ ਸੜਦੀ ਰਹੀ ਸਦੀਆਂ ਇੱਕ ਬਹੁਤ ਹੀ ਆਹ ਭਿਆਨਕ ਚਿੱਤਰ ਹੈ।
ਹਾਂਜੀ।
ਇਸ ਦਾ ਮਤਲਬ ਹੈ ਕਿ ਜਿਸ ਧਰਤੀ ਤੇ ਤੁਸੀਂ ਖੜੇ ਹੋ, ਜਿਸ ਸਮਾਜ ਵਿੱਚ ਤੁਸੀਂ ਜੀ ਰਹੇ ਹੋ, ਉੱਥੇ ਕਿਤੇ ਵੀ ਠੰਡੀ ਥਾਂ ਨਹੀਂ ਹੈ, ਕੋਈ ਸਕੂਨ ਨਹੀਂ।
ਤੇ ਇਹ ਸਦੀਆਂ ਤੋਂ ਚੱਲ ਰਿਹਾ ਹੈ।
ਉਹੀ, ਇਹ ਅੱਜ ਦੀ ਸਮੱਸਿਆ ਨਹੀਂ, ਇਹ ਪੀੜ੍ਹੀਆਂ ਦਾ ਦੁੱਖ ਹੈ। ਇਹ ਉਹ ਇਤਿਹਾਸਿਕ ਬੇਇਨਸਾਫੀ ਹੈ ਜੋ ਵਿਰਾਸਤ ਵਿੱਚ ਮਿਲਦੀ ਹੈ।
ਮਤਲਬ ਤੁਹਾਡੇ ਪੁਰਖਿਆਂ ਦੇ ਪੈਰ ਵੀ ਇਸੇ ਸੜਦੀ ਜ਼ਮੀਨ ਤੇ ਸੜੇ।
ਹਾਂ, ਤੇ ਤੁਹਾਡੇ ਵੀ ਸੜ ਰਹੇ ਨੇ। ਇਹ ਇੱਕ ਨਾ ਖਤਮ ਹੋਣ ਵਾਲਾ ਸਿਲਸਿਲਾ ਹੈ।
ਤਾਂ ਫਿਰ ਇਸ ਸੜਦੀ ਹੋਈ ਜ਼ਮੀਨ ਤੇ ਖੜੇ ਇਨਸਾਨ ਲਈ ਉਮੀਦ ਕੀ ਹੈ?
ਇੱਥੇ ਹੀ ਗੁਰੂ ਰਵਿਦਾਸ ਜੀ ਦਾ ਸੰਕਲਪ ਆਉਂਦਾ ਹੈ।
ਇੱਕ ਬਦਲਵੀਂ ਦੁਨੀਆ ਵਾਂਗ।
ਹਾਂ, ਬਟਾਲਵੀ ਇਸ ਤੁਲਨਾ ਨੂੰ ਬਹੁਤ ਖੂਬਸੂਰਤੀ ਨਾਲ ਪੇਸ਼ ਕਰਦੇ ਨੇ। ਤੂੰ ਬੇਗਮਪੁਰਾ ਦੀ ਗੱਲ ਕੀਤੀ ਜਿੱਥੇ ਦਰਦ ਨੂੰ ਵੀ ਇਜਾਜ਼ਤ ਨਹੀਂ। ਬੇਗਮਪੁਰਾ, ਇਹ ਸਿਰਫ ਇੱਕ ਕਲਪਨਾ ਹੈ ਜਾਂ ਇਸ ਦੇ ਕੁਝ ਡੂੰਘੇ ਸਮਾਜਿਕ ਅਰਥ ਵੀ ਨੇ?
ਹੂੰ ਦੇਖੋ, ਇਹ ਦੋਵੇਂ ਨੇ। ਬੇਗਮਪੁਰਾ ਦਾ ਸ਼ਾਬਦਿਕ ਅਰਥ ਹੈ ਬਿਨਾਂ ਗਮ ਦਾ ਸ਼ਹਿਰ।
ਅੱਛਾ।
ਇਹ ਗੁਰੂ ਰਵਿਦਾਸ ਜੀ ਦਾ ਇੱਕ ਆਦਰਸ਼ ਸਮਾਜ ਦਾ ਦ੍ਰਿਸ਼ਟੀਕੋਣ ਹੈ। ਉਹ ਆਪਣੀ ਬਾਣੀ ਵਿੱਚ ਕਹਿੰਦੇ ਨੇ ਕਿ ਇਹ ਇੱਕ ਇਹੋ ਜਿਹਾ ਸ਼ਹਿਰ ਹੈ ਜਿੱਥੇ ਕੋਈ ਦੁੱਖ, ਕੋਈ ਚਿੰਤਾ, ਕੋਈ ਟੈਕਸ, ਕੋਈ ਡਰ ਨਹੀਂ ਹੈ, ਸਭ ਬਰਾਬਰ ਨੇ।
ਕੋਈ ਡਰ ਨਹੀਂ।
ਪਰ ਜਦੋਂ ਬਟਾਲਵੀ ਇਸ ਨੂੰ ਸੜਦੀ ਹੋਈ ਜ਼ਮੀਨ ਦੇ ਬਿਲਕੁਲ ਉਲਟ ਰੱਖਦੇ ਨੇ, ਤਾਂ ਇਹ ਸਿਰਫ ਇੱਕ ਯੂਟੋਪੀਆ ਨਹੀਂ ਰਹਿ ਜਾਂਦਾ।
ਤਾਂ ਫਿਰ ਕੀ ਬਣ ਜਾਂਦਾ ਹੈ?
ਇਹ ਇੱਕ ਇਨਕਲਾਬੀ ਐਲਾਨ ਬਣ ਜਾਂਦਾ ਹੈ। ਇਹ ਮੌਜੂਦਾ ਸਮਾਜਿਕ ਢਾਂਚੇ ਨੂੰ ਸਿੱਧੀ ਚੁਣੌਤੀ ਹੈ।
ਮਤਲਬ ਜੇ ਤੁਹਾਡੀ ਹਕੀਕਤ ਸੜਦੀ ਹੋਈ ਜ਼ਮੀਨ ਹੈ, ਤਾਂ ਬੇਗਮਪੁਰਾ ਦਾ ਸੁਪਨਾ ਸਿਰਫ ਇੱਕ ਚੰਗਾ ਵਿਚਾਰ ਨਹੀਂ, ਸਗੋਂ ਜਿਉਣ ਲਈ ਇੱਕ ਜ਼ਰੂਰਤ ਬਣ ਜਾਂਦਾ ਹੈ।
ਬਿਲਕੁਲ, ਇਹ ਫਰਕ ਹੀ ਇਸ ਦੀ ਤਾਕਤ ਹੈ। ਜੇ ਸਭ ਕੁਝ ਠੀਕ ਹੁੰਦਾ ਤਾਂ ਬੇਗਮਪੁਰਾ ਇੱਕ ਦਰਸ਼ਨਿਕ ਸੰਕਲਪ ਹੁੰਦਾ।
ਹਾਂ, ਇੱਕ ਫਿਲਾਸਫੀ ਦੀ ਗੱਲ।
ਪਰ ਜਦੋਂ ਹਕੀਕਤ ਅਸਹਿ ਹੋਵੇ ਤਾਂ ਬੇਗਮਪੁਰਾ ਇੱਕ ਰਾਜਨੀਤਿਕ ਅਤੇ ਰੂਹਾਨੀ ਮੰਗ ਬਣ ਜਾਂਦਾ ਹੈ।
ਕਵਿਤਾ ਇਸ ਦੁੱਖ ਦੇ ਸਰੋਤ ਤੇ ਹੋਰ ਡੂੰਘਾਈ ਨਾਲ ਜਾਂਦੀ ਹੈ। ਇਹ ਸਿਰਫ ਬਾਹਰੀ ਹਾਲਾਤ ਨਹੀਂ, ਸਗੋਂ ਇੱਕ ਅਜਿਹੀ ਚੀਜ਼ ਹੈ ਜੋ ਜਨਮ ਤੋਂ ਹੀ ਨਾਲ ਜੁੜੀ ਹੋਈ ਹੈ। ਇਹ ਸਤਰ ਮੈਨੂੰ ਹਮੇਸ਼ਾ ਬਹੁਤ ਪ੍ਰਭਾਵਿਤ ਕਰਦੀ ਹੈ।
ਕਿਹੜੀ?
ਮਾਂ ਦੀ ਕੋਖ ਵਰਗੀ ਗਰੀਬੀ ਮੇਰੇ ਮੱਥੇ ਤੇ ਲਿਖੀ ਸੀ। ਮਾਂ ਦੀ ਕੋਖ ਤਾਂ ਇੱਕ ਸੁਰੱਖਿਅਤ ਥਾਂ ਹੁੰਦੀ ਹੈ, ਪਰ ਗਰੀਬੀ ਇੱਕ ਬੋਝ ਹੈ। ਇਹ ਦੋ ਉਲਟ ਚੀਜ਼ਾਂ ਕਿਵੇਂ ਜੁੜ ਰਹੀਆਂ ਨੇ?
ਇਹ ਇੱਕ ਬਹੁਤ ਹੀ ਡੂੰਘਾ ਅਤੇ ਕਹਿ ਲਓ ਦੁਖਦਾਈ ਬਿਆਨ ਹੈ। ਤੁਸੀਂ ਸਹੀ ਹੋ, ਕੋਖ ਸੁਰੱਖਿਆ ਦਾ ਪ੍ਰਤੀਕ ਹੈ। ਪਰ ਬਟਾਲਵੀ ਕਹਿ ਰਹੇ ਨੇ ਕਿ ਇਸ ਬੋਲਣ ਵਾਲੇ ਲਈ ਗਰੀਬੀ ਉਨੀ ਹੀ ਕੁਦਰਤੀ, ਉਨੀ ਹੀ ਅਟਲ ਸੀ ਜਿੰਨਾ ਕਿ ਮਾਂ ਦੀ ਕੋਖ ਵਿੱਚੋਂ ਜਨਮ ਲੈਣਾ।
ਮਤਲਬ ਜਿਸ ਤੇ ਕੋਈ ਸਵਾਲ ਨਹੀਂ ਕਰ ਸਕਦਾ।
ਹਾਂਜੀ, ਬਿਲਕੁਲ। ਜਿਵੇਂ ਤੁਸੀਂ ਜਨਮ ਤੇ ਸਵਾਲ ਨਹੀਂ ਕਰ ਸਕਦੇ, ਉਸੇ ਤਰ੍ਹਾਂ ਉਹ ਆਪਣੀ ਗਰੀਬੀ ਤੇ ਸਵਾਲ ਨਹੀਂ ਕਰ ਸਕਦਾ ਸੀ। ਤੇ ਦੂਜਾ, ਇਹ ਮੱਥੇ ਤੇ ਲਿਖੀ ਸੀ ਵਾਲੀ ਗੱਲ, ਇਹ ਕਿਸਮਤ ਯਾਨੀ ਕਰਮਾਂ ਦੇ ਸਿਧਾਂਤ ਤੇ ਸਿੱਧਾ ਵਿਅੰਗ ਹੈ।
ਅੱਛਾ, ਜੋ ਅਕਸਰ ਸਮਾਜਿਕ ਅਸਮਾਨਤਾ ਨੂੰ ਸਹੀ ਠਹਿਰਾਉਣ ਲਈ ਵਰਤਿਆ ਜਾਂਦਾ ਸੀ।
ਬਿਲਕੁਲ। ਕਿਹਾ ਜਾਂਦਾ ਸੀ ਕਿ ਤੁਸੀਂ ਗਰੀਬ ਜਾਂ ਨੀਵੇਂ ਹੋ ਕਿਉਂਕਿ ਤੁਹਾਡੇ ਪਿਛਲੇ ਜਨਮ ਦੇ ਕਰਮ ਮਾੜੇ ਸਨ।
ਤਾਂ ਇੱਕ ਤਰ੍ਹਾਂ ਦੀ ਬੇਬਸੀ ਹੈ ਕਿ ਤੁਸੀਂ ਇਸ ਚੱਕਰ ਵਿੱਚ ਫਸੇ ਹੋਏ ਹੋ। ਪਰ ਇੱਥੇ ਹੀ ਗੁਰੂ ਰਵਿਦਾਸ ਜੀ ਦਾ ਫਲਸਫਾ ਇਸ ਪੂਰੀ ਸੋਚ ਨੂੰ ਤੋੜ ਦਿੰਦਾ ਹੈ।
ਹੂੰ
ਬਟਾਲਵੀ ਇਸ ਦਾ ਜਵਾਬ ਦਿੰਦੇ ਨੇ, ਰੱਬ ਮਿੱਟੀ ਚੋਂ ਵੀ ਬੋਲਦਾ ਹੈ।
ਅਤੇ ਇਹ ਸਤਰ ਇਹ ਸਤਰ ਇਸ ਕਵਿਤਾ ਦਾ ਤੇ ਸ਼ਾਇਦ ਗੁਰੂ ਰਵਿਦਾਸ ਜੀ ਦੇ ਪੂਰੇ ਫਲਸਫੇ ਦਾ ਦਿਲ ਹੈ।
ਕਿਵੇਂ?
ਜੇਕਰ ਸਮਾਜ ਕਹਿੰਦਾ ਹੈ ਕਿ ਤੁਹਾਡੇ ਮੱਥੇ ਤੇ ਗਰੀਬੀ ਲਿਖੀ ਹੈ, ਤਾਂ ਗੁਰੂ ਜੀ ਕਹਿੰਦੇ ਨੇ ਕਿ ਤੁਸੀਂ ਗਲਤ ਥਾਂ ਤੇ ਰੱਬ ਨੂੰ ਲੱਭ ਰਹੇ ਹੋ।
ਹੂੰ।
ਰੱਬ ਸੋਨੇ ਦੇ ਮੰਦਰਾਂ ਵਿੱਚ ਨਹੀਂ ਹੈ, ਰੱਬ ਤਾਂ ਮਿੱਟੀ ਵਿੱਚੋਂ ਬੋਲਦਾ ਹੈ। ਮਿੱਟੀ ਜਿਸ ਨੂੰ ਸਭ ਤੋਂ ਨੀਵਾਂ, ਸਭ ਤੋਂ ਮਾਮੂਲੀ ਸਮਝਿਆ ਜਾਂਦਾ ਹੈ।
ਤਾਂ ਇਸ ਦਾ ਮਤਲਬ ਇਹ ਹੋਇਆ ਕਿ ਰੱਬੀ ਸ਼ਕਤੀ ਜਾਂ ਪਵਿੱਤਰਤਾ ਉੱਥੇ ਸਭ ਤੋਂ ਵੱਧ ਮੌਜੂਦ ਹੈ ਜਿੱਥੇ
ਜਿੱਥੇ ਉਸ ਦੀ ਸਭ ਤੋਂ ਵੱਧ ਅਣਦੇਖੀ ਕੀਤੀ ਜਾਂਦੀ ਹੈ। ਹਾਂਜੀ, ਦੱਬੇ ਕੁਚਲੇ ਲੋਕਾਂ ਵਿੱਚ, ਗਰੀਬਾਂ ਵਿੱਚ।
ਜਿਨ੍ਹਾਂ ਨੂੰ ਮਿੱਟੀ ਸਮਝਿਆ ਜਾਂਦਾ ਹੈ।
ਬਿਲਕੁਲ, ਇਹ ਇੱਕ ਜ਼ਬਰਦਸਤ ਰੂਹਾਨੀ ਬਰਾਬਰੀ ਦਾ ਐਲਾਨ ਹੈ। ਇਹ ਉਸ ਸਮੇਂ ਦੇ ਧਾਰਮਿਕ ਢਾਂਚੇ ਨੂੰ ਪੂਰੀ ਤਰ੍ਹਾਂ ਉਲਟਾ ਦਿੰਦਾ ਹੈ।
ਸਹੀ ਗੱਲ ਹੈ।
ਜੇ ਰੱਬ ਮਿੱਟੀ ਵਿੱਚ ਹੈ, ਤਾਂ ਮਿੱਟੀ ਨਾਲ ਜੁੜੇ ਚਮੜੇ ਦਾ ਕੰਮ ਕਰਨ ਵਾਲੇ ਰਵਿਦਾਸ ਦੀ ਕੀਮਤ ਕਿਸੇ ਬ੍ਰਾਹਮਣ ਤੋਂ ਘੱਟ ਕਿਵੇਂ ਹੋ ਸਕਦੀ ਹੈ?
ਇਹ ਵਿਚਾਰ ਮੱਥੇ ਤੇ ਲਿਖੇ ਹੋਣ ਦੀ ਧਾਰਨਾ ਨੂੰ ਜੜੋਂ ਪੁੱਟ ਦਿੰਦਾ ਹੈ।
ਹਾਂ, ਇਹ ਕਹਿੰਦਾ ਹੈ ਕਿ ਤੁਹਾਡੀ ਕੀਮਤ ਤੁਹਾਡੇ ਜਨਮ ਨਾਲ ਨਹੀਂ, ਸਗੋਂ ਤੁਹਾਡੇ ਅੰਦਰ ਵਸਦੀ ਉਸ ਰੱਬੀ ਸ਼ਕਤੀ ਨਾਲ ਹੈ।
ਤੇ ਇਸ ਡੂੰਘੇ ਸੱਚ ਨੂੰ ਬਿਆਨ ਕਰਨ ਦਾ ਗੁਰੂ ਰਵਿਦਾਸ ਜੀ ਦਾ ਤਰੀਕਾ ਵੀ ਬਹੁਤ ਸਿੱਧਾ ਸਾਦਾ ਸੀ।
ਬਹੁਤ ਸਰਲ।
ਕਵਿਤਾ ਇਸ ਗੱਲ ਵੱਲ ਵੀ ਧਿਆਨ ਦਿਵਾਉਂਦੀ ਹੈ, ਤੇਰੇ ਸ਼ਬਦਾਂ 'ਚ ਕੋਈ ਸਿੰਗਾਰ ਨਹੀਂ, ਸਿਰਫ ਸੱਚ ਸੀ ਨੰਗੇ ਪੈਰਾਂ ਵਰਗਾ।
ਆਹਾ।
ਇਹ ਨੰਗੇ ਪੈਰਾਂ ਵਰਗਾ ਸੱਚ ਵਾਲੀ ਉਪਮਾ ਬਹੁਤ ਦਿਲਚਸਪ ਹੈ।
ਬਹੁਤ ਵਧੀਆ ਸਵਾਲ ਹੈ। ਹਾਂ, ਮੇਰੇ ਖਿਆਲ ਵਿੱਚ ਇੱਥੇ ਦੋਵੇਂ ਅਰਥ ਜੁੜੇ ਹੋਏ ਨੇ।
ਅੱਛਾ।
ਪਹਿਲਾ ਅਰਥ ਤਾਂ ਸਾਫ਼ ਹੈ। ਸਿੰਗਾਰ ਦਾ ਮਤਲਬ ਹੈ ਬਨਾਵਟੀ, ਗੁੰਝਲਦਾਰ ਭਾਸ਼ਾ। ਗੁਰੂ ਜੀ ਦੇ ਸ਼ਬਦ ਅਜਿਹੇ ਨਹੀਂ ਸਨ। ਉਹ ਸਿੱਧੇ, ਖਰੇ ਅਤੇ ਜ਼ਮੀਨੀ ਸਨ।
ਜਿਵੇਂ ਨੰਗੇ ਪੈਰ ਸਿੱਧਾ ਧਰਤੀ ਨੂੰ ਮਹਿਸੂਸ ਕਰਦੇ ਨੇ।
ਬਿਲਕੁਲ, ਉਸੇ ਤਰ੍ਹਾਂ ਉਹਨਾਂ ਦਾ ਸੱਚ ਬਿਨਾਂ ਕਿਸੇ ਪਰਦੇ ਦੇ ਸੀ।
ਬਿਲਕੁਲ।
ਪਰ ਦੂਜਾ ਅਰਥ ਵੀ ਬਹੁਤ ਮਹੱਤਵਪੂਰਨ ਹੈ।
ਉਹ ਕੀ?
ਨੰਗੇ ਪੈਰ ਕਮਜ਼ੋਰੀ ਤੇ ਆਮ ਆਦਮੀ ਦਾ ਪ੍ਰਤੀਕ ਹਨ। ਤਾਂ ਨੰਗੇ ਪੈਰਾਂ ਵਾਲਾ ਸੱਚ ਦਾ ਮਤਲਬ ਇਹ ਵੀ ਹੈ ਕਿ ਇਹ ਸੱਚ ਗਰੀਬਾਂ ਦਾ ਸੱਚ ਹੈ, ਕਮਜ਼ੋਰਾਂ ਦਾ ਸੱਚ ਹੈ।
ਇਹ ਉੱਚ ਸ਼੍ਰੇਣੀ ਦਾ ਸਜਾਇਆ ਹੋਇਆ ਸੱਚ ਨਹੀਂ ਹੈ।
ਬਿਲਕੁਲ ਨਹੀਂ।
ਤਾਂ ਇਹ ਸੱਚ ਸਿਰਫ ਆਪਣੀ ਪੇਸ਼ਕਾਰੀ ਵਿੱਚ ਹੀ ਨਹੀਂ, ਸਗੋਂ ਆਪਣੇ ਤੱਤ ਵਿੱਚ ਵੀ ਆਮ ਲੋਕਾਂ ਦਾ ਹੈ।
ਪਰ ਇਹ ਸਿਧਾਂਤਿਕ ਗੱਲਾਂ ਉਦੋਂ ਪਰਖੀਆਂ ਜਾਂਦੀਆਂ ਨੇ ਜਦੋਂ ਹਕੀਕੀ ਜ਼ਿੰਦਗੀ ਵਿੱਚ ਤੁਹਾਡਾ ਸਾਹਮਣਾ ਅਪਮਾਨ ਨਾਲ ਹੁੰਦਾ ਹੈ।
ਹਾਂ।
ਅਤੇ ਕਵਿਤਾ ਇਸ ਪਰਖ ਤੇ ਵੀ ਖਰੀ ਉਤਰਦੀ ਹੈ। ਬੋਲਣ ਵਾਲਾ ਆਪਣਾ ਨਿੱਜੀ ਅਨੁਭਵ ਸਾਂਝਾ ਕਰਦਾ ਹੈ, ਜਦੋਂ ਲੋਕਾਂ ਨੇ ਮੈਨੂੰ ਨੀਵਾਂ ਆਖਿਆ।
ਹੂੰ।
ਇਹ ਇੱਕ ਵਾਕ ਪੂਰੇ ਸਮਾਜਿਕ ਢਾਂਚੇ ਦੇ ਜ਼ੁਲਮ ਨੂੰ ਬਿਆਨ ਕਰ ਦਿੰਦਾ ਹੈ।
ਹੂੰ।
ਇਹ ਸਿਰਫ ਸ਼ਬਦ ਨਹੀਂ, ਇਹ ਇੱਕ ਮਾਨਸਿਕ ਹਮਲਾ ਹੈ।
ਪਰ ਇਸ ਹਮਲੇ ਦੇ ਜਵਾਬ ਵਿੱਚ ਬੋਲਣ ਵਾਲਾ ਹਿੰਸਾ ਵੱਲ ਨਹੀਂ ਜਾਂਦਾ, ਸਗੋਂ ਉਹ ਗੁਰੂ ਜੀ ਦੀ ਸਿੱਖਿਆ ਦੀ ਸ਼ਰਨ ਲੈਂਦਾ ਹੈ। ਉਹਨਾਂ ਦੀ ਦੁਨੀਆ ਵਿੱਚ ਇਹ ਸਮਾਜਿਕ ਵੱਡੀਆਂ ਮਾਇਨੇ ਨਹੀਂ ਰੱਖਦੀਆਂ।
ਹਾਂ,
ਉੱਥੇ ਕੋਈ ਉੱਚਾ ਨੀਵਾਂ ਨਹੀਂ ਸੀ।
ਇਹ ਸਿਰਫ ਇੱਕ ਕਹਿ ਲੋ ਦਿਲਾਸਾ ਨਹੀਂ ਹੈ।
ਹਾਂ।
ਨਹੀਂ, ਇਹ ਇੱਕ ਬਦਲਵੀਂ ਸਚਾਈ ਹੈ।
ਇੱਕ ਬਦਲਵੀਂ ਸੱਚਾਈ।
ਹਾਂ, ਗੁਰੂ ਰਵਿਦਾਸ ਜੀ ਇੱਕ ਅਜਿਹੀ ਰੂਹਾਨੀ ਥਾਂ ਦੀ ਸਿਰਜਣਾ ਕਰਦੇ ਨੇ ਜਿੱਥੇ ਦੁਨੀਆ ਦੇ ਬਣਾਏ ਹੋਏ ਨਿਯਮ ਜਿਵੇਂ ਜਾਤ ਪਾਤ ਲਾਗੂ ਹੀ ਨਹੀਂ ਹੁੰਦੇ।
ਮਤਲਬ ਇਹ ਪੂਰੀ ਖੇਡ ਹੀ ਝੂਠੀ ਹੈ?
ਬਿਲਕੁਲ, ਉਹ ਕਹਿ ਰਹੇ ਨੇ ਕਿ ਇਹ ਉੱਚੇ ਨੀਵੇਂ ਦੀ ਪੂਰੀ ਖੇਡ ਹੀ ਇੱਕ ਭਰਮ ਹੈ।
ਰੱਬ ਦੀ ਨਜ਼ਰ ਵਿੱਚ ਸਿਰਫ ਇਨਸਾਨ ਹੈ।
ਤਾਂ ਇਹ ਸਫ਼ਰ ਦੁੱਖਾਂ ਦੀ ਨਦੀ ਤੋਂ ਸ਼ੁਰੂ ਹੋਇਆ ਸੀ, ਸੜਦੀ ਹੋਈ ਜ਼ਮੀਨ ਤੋਂ ਲੰਘਿਆ ਅਤੇ ਹੁਣ ਇੱਕ ਅਜਿਹੀ ਰੂਹਾਨੀ ਸਮਝ ਤੱਕ ਪਹੁੰਚ ਰਿਹਾ ਹੈ।
ਹਾਂਜੀ।
ਕਵਿਤਾ ਦਾ ਅੰਤ ਇਸ ਸਮਝ ਨੂੰ ਸਿਖਰ ਤੇ ਲੈ ਜਾਂਦਾ ਹੈ। ਇਹ ਰੱਬ ਦੀ ਹੋਂਦ ਬਾਰੇ ਹੀ ਇੱਕ ਬੁਨਿਆਦੀ ਸਵਾਲ ਖੜ੍ਹਾ ਕਰਦੀ ਹੈ।
ਹੂੰ।
ਜੇ ਰੱਬ ਮਿਲਦਾ ਹੈ ਟੁੱਟੇ ਦਿਲਾਂ ਦੀ ਆਹ 'ਚ।
ਇਹ ਇੱਕ ਬਹੁਤ ਹੀ ਕ੍ਰਾਂਤੀਕਾਰੀ ਵਿਚਾਰ ਹੈ। ਰਵਾਇਤੀ ਤੌਰ ਤੇ ਸਾਨੂੰ ਸਿਖਾਇਆ ਜਾਂਦਾ ਹੈ ਕਿ ਰੱਬ ਮੰਦਰਾਂ, ਮਸਜਿਦਾਂ, ਤੀਰਥਾਂ ਤੇ ਮਿਲਦਾ ਹੈ।
ਹਾਂ, ਪੱਥਰਾਂ ਵਿੱਚ।
ਉਸ ਨੂੰ ਟੁੱਟੇ ਦਿਲਾਂ ਦੀ ਆਹ ਵਿੱਚ ਲੱਭੋ।
ਹੂੰ।
ਜਿੱਥੇ ਦਰਦ ਹੈ, ਜਿੱਥੇ ਪੀੜ ਹੈ, ਜਿੱਥੇ ਬੇਇਨਸਾਫੀ ਹੈ, ਰੱਬ ਉੱਥੇ ਮੌਜੂਦ ਹੈ।
ਇਸ ਨਾਲ ਰੱਬ ਦੀ ਧਾਰਨਾ ਹੀ ਬਦਲ ਜਾਂਦੀ ਹੈ।
ਪੂਰੀ ਤਰ੍ਹਾਂ। ਉਹ ਕੋਈ ਦੂਰ ਦੁਰਾਡੀ ਸ਼ਕਤੀ ਨਹੀਂ, ਸਗੋਂ ਦੁਖੀ ਮਨੁੱਖਤਾ ਦੇ ਦਰਦ ਦਾ ਹਿੱਸਾ ਹੈ।
ਤੇ ਜੇ ਰੱਬ ਟੁੱਟੇ ਦਿਲਾਂ ਦੀ ਆਹ ਵਿੱਚ ਹੈ, ਤਾਂ ਜਿਸ ਮਹਾਪੁਰਸ਼ ਨੇ ਆਪਣੀ ਪੂਰੀ ਜ਼ਿੰਦਗੀ ਉਹਨਾਂ ਟੁੱਟੇ ਦਿਲਾਂ ਦੀ ਆਵਾਜ਼ ਬਣਨ ਵਿੱਚ ਲਾ ਦਿੱਤੀ, ਉਹ ਖੁਦ ਕੀ ਬਣ ਜਾਂਦਾ ਹੈ?
ਹਾਂ।
ਇਸ ਸੋਚ ਦੀ ਲੜੀ ਵਿੱਚ ਬਟਾਲਵੀ ਕਵਿਤਾ ਦੇ ਸਿਖਰ ਤੇ ਪਹੁੰਚਦੇ ਨੇ।
ਹਾਂਜੀ।
ਸਾਰੀ ਪੁਕਾਰ, ਸਾਰੀ ਖੋਜ ਅਤੇ ਸਾਰਾ ਦਰਦ ਇੱਕ ਅੰਤਿਮ ਐਲਾਨ ਵਿੱਚ ਬਦਲ ਜਾਂਦਾ ਹੈ। ਬੋਲਣ ਵਾਲਾ ਗੁਰੂ ਰਵਿਦਾਸ ਜੀ ਨੂੰ ਕਹਿੰਦਾ ਹੈ, ਤੂੰ ਹੀ ਮੇਰਾ ਮੰਦਰ ਹੈ।
ਥੋੜੀ ਖਾਮੋਸ਼ੀ। ਇਹ ਸਤਰਾਂ ਸੁਣ ਕੇ ਸੱਚੀ ਲੂੰ ਕੰਡੇ ਖੜੇ ਹੋ ਜਾਂਦੇ ਨੇ।
ਬਿਲਕੁਲ।
ਇਹ ਪੂਰੀ ਕਵਿਤਾ ਦਾ ਨਿਚੋੜ ਹੈ। ਇਸ ਦਾ ਮਤਲਬ ਹੈ, ਮੈਨੂੰ ਹੁਣ ਕਿਸੇ ਪੱਥਰ ਦੇ ਬਣੇ ਮੰਦਰ ਜਾਣ ਦੀ ਲੋੜ ਨਹੀਂ। ਮੇਰੇ ਲਈ ਪੂਜਾ ਦਾ ਸਥਾਨ, ਪਵਿੱਤਰ ਧਰਤੀ ਤੁਸੀਂ ਖੁਦ ਹੋ।
ਰੱਬ ਦਾ ਘਰ।
ਇਸ ਇੱਕ ਸਤਰ ਵਿੱਚ ਗੁਰੂ ਰਵਿਦਾਸ ਜੀ ਇੱਕ ਇਤਿਹਾਸਕ ਸ਼ਖਸੀਅਤ ਤੋਂ ਉੱਪਰ ਉੱਠ ਕੇ ਦਇਆ, ਨਿਆਂ ਅਤੇ ਰੱਬੀ ਮੌਜੂਦਗੀ ਦਾ ਜੀਵਿਤ ਪ੍ਰਤੀਕ ਬਣ ਜਾਂਦੇ ਨੇ।
ਤਾਂ ਫਿਰ ਜੇ ਅਸੀਂ ਇਹ ਸਾਰੀ ਗੱਲਬਾਤ ਨੂੰ ਸਮੇਟੀਏ, ਤਾਂ ਇਹ ਕਵਿਤਾ ਇੱਕ ਸਫ਼ਰ ਹੈ।
ਹਾਂਜੀ, ਇੱਕ ਸਫ਼ਰ।
ਇੱਕ ਵਿਅਕਤੀ ਦੀ ਦੁੱਖਾਂ ਦੀ ਨਦੀ ਤੋਂ ਸ਼ੁਰੂ ਹੁੰਦਾ ਹੈ, ਫਿਰ ਸਮਾਜ ਦੀ ਸੜਦੀ ਹੋਈ ਜ਼ਮੀਨ ਦੀ ਪਹਿਚਾਣ ਕਰਦਾ ਹੈ ਤੇ ਅੰਤ ਵਿੱਚ ਗੁਰੂ ਰਵਿਦਾਸ ਜੀ ਦੇ ਰੂਪ ਵਿੱਚ ਇੱਕ ਜੀਵਿਤ ਮੰਦਰ ਵਿੱਚ ਪਨਾਹ ਲੱਭਦਾ ਹੈ।
ਬਿਲਕੁਲ। ਅਤੇ ਇਸ ਸਫ਼ਰ ਦੌਰਾਨ ਇਹ ਰੱਬ ਦੀ ਪਰਿਭਾਸ਼ਾ ਨੂੰ ਆਸਮਾਨਾਂ ਤੋਂ ਉਤਾਰ ਕੇ ਮਿੱਟੀ ਵਿੱਚ ਅਤੇ ਮਿੱਟੀ ਤੋਂ ਚੁੱਕ ਕੇ ਦੁਖੀ ਇਨਸਾਨ ਦੇ ਦਿਲ ਵਿੱਚ ਸਥਾਪਿਤ ਕਰ ਦਿੰਦੀ ਹੈ।
ਤੇ ਬਟਾਲਵੀ ਦੀ ਖਾਸੀਅਤ ਹੈ ਕਿ ਉਹ ਸਿਧਾਂਤ ਨੂੰ ਦਿਲ ਦੀ ਆਵਾਜ਼ ਬਣਾ ਦਿੰਦੇ ਨੇ।
ਸਹੀ ਕਿਹਾ। ਉਹ ਆਪਣੀ ਭਾਵੁਕਤਾ ਦੀ ਡੂੰਘਾਈ ਨਾਲ ਗੁਰੂ ਰਵਿਦਾਸ ਜੀ ਦੇ ਸਮਾਜਿਕ ਸੰਦੇਸ਼ ਨੂੰ ਇੱਕ ਨਿੱਜੀ ਅਨੁਭਵ ਬਣਾ ਦਿੰਦੇ ਨੇ।
ਇਸ ਨਾਲ ਪੰਦਰਵੀਂ ਸਦੀ ਦਾ ਬੇਗਮਪੁਰਾ ਦਾ ਸੁਪਨਾ ਸਿਰਫ ਇੱਕ ਇਤਿਹਾਸਿਕ ਤੱਥ ਨਹੀਂ ਰਹਿ ਜਾਂਦਾ।
ਨਹੀਂ, ਬਿਲਕੁਲ ਨਹੀਂ।
ਸਗੋਂ ਉਹ ਅੱਜ ਦੇ ਸੰਘਰਸ਼ਾਂ ਵਿੱਚ ਵੀ ਇੱਕ ਜਿਉਂਦੀ ਜਾਗਦੀ ਲੋੜ ਮਹਿਸੂਸ ਹੁੰਦਾ ਹੈ।
ਸਹੀ ਕਿਹਾ। ਇਹ ਕਵਿਤਾ ਅਤੀਤ, ਵਰਤਮਾਨ ਅਤੇ ਭਵਿੱਖ ਨੂੰ ਇੱਕੋ ਧਾਗੇ ਵਿੱਚ ਪਰੋ ਦਿੰਦੀ ਹੈ।
ਤਾਂ ਫਿਰ ਇਸ ਗੱਲਬਾਤ ਨੂੰ ਖਤਮ ਕਰਨ ਤੋਂ ਪਹਿਲਾਂ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ।
ਹਾਂਜੀ, ਜ਼ਰੂਰ।
ਕਵਿਤਾ ਇਹ ਸੁਝਾਅ ਦਿੰਦੀ ਹੈ ਕਿ ਰੱਬ ਟੁੱਟੇ ਦਿਲਾਂ ਵਿੱਚ ਮਿਲਦਾ ਹੈ, ਪੀੜਤਾਂ ਦੀ ਆਹ ਵਿੱਚ ਮਿਲਦਾ ਹੈ। ਜੇ ਅਸੀਂ ਇਸ ਸਿਧਾਂਤ ਨੂੰ ਸੱਚ ਮੰਨ ਕੇ ਚੱਲੀਏ, ਤਾਂ ਅੱਜ ਦੇ ਸੰਸਾਰ ਵਿੱਚ ਸਾਡੇ ਆਲੇ-ਦੁਆਲੇ ਉਹ ਕਿਹੜੀਆਂ ਥਾਵਾਂ ਜਾਂ ਕਿਹੜੇ ਲੋਕ ਹੋਣਗੇ ਜਿੱਥੇ ਸਾਨੂੰ ਰੱਬੀ ਮੌਜੂਦਗੀ ਮਿਲਣ ਦੀ ਸਭ ਤੋਂ ਵੱਧ ਸੰਭਾਵਨਾ ਹੋਵੇਗੀ?